ਮੈਂ ਕਿਹਾ ਜਿਹੜਾ ਟੀਕਾ ਲੱਗਾ ਤੈਨੂੰ ਦਿਖਾ ਦਈਏ ਫਿਰ।
ਟੀਕਾ ਮੈਨੂੰ ਪਤਾ ਸੁੱਝ ਗਈ ਸੀ ਮੈਨੂੰ ਤਾਂ ਓਦਾਂ। ਮੈਂ ਕਿਹਾ ਲੈ ਲਾ ਵੀ, ਕਰਤਾ ਕੰਮ ਇਹਨਾਂ ਨੇ ਉਹੀ।
ਕੰਮ ਕੀ ਕਰਤਾ ਦੱਸ।
ਫੇਰ ਕਹਿਣਾ ਤੈਨੂੰ ਚੀਜ਼ ਲਿਆ ਕੇ ਦਿੱਤੀ, ਏਦਾਂ ਸੁਣਾਉਂਦੇ ਹੁੰਦੇ ਮੈਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਅਸੀਂ ਤਿਆਰੀ ਖਿੱਚ ਲਈ ਆ, ਸਤੂਫਾ ਲਵਾਉਣਾ ਆ ਜੀ ਘਰੇ। ਇਟਲੀ ਵਾਲਿਆਂ ਨੂੰ ਤਾਂ ਪਤਾ ਆ ਵੀ ਸਤੂਫਾ ਕੀ ਹੁੰਦਾ, ਯਾਨੀ ਕਿ ਹੀਟਰ ਲਵਾਉਣਾ ਜੀ ਘਰ ਦੇ ਵਿੱਚ, ਕਿਉਂਕਿ ਸਿਆਲ ਆ ਗਏ ਆ ਤੇ ਹੁਣ ਠੰਡ ਆ, ਤੇ ਅਸੀਂ ਸੋਚਿਆ ਵੀ ਐਤਕੀਂ ਪਾਇਲਟ ਵਾਲਾ ਲਵਾਇਆ ਜਾਵੇ।
ਪੈਲੇਟ।
ਪੈਲਟ ਹੁੰਦੀ ਆ?
ਪੈਲੇਟ।
ਸਾਡਾ ਪਾਇਲਟ ਹੀ ਹੁੰਦਾ। ਪੈਲਟ ਵਾਲਾ ਲਵਾਇਆ ਜਾਵੇ ਜੀ ਸਤੂਫਾ। ਮੁੰਡਾ ਕਹਿੰਦਾ ਤੂੰ ਗਲਤ ਬੋਲਤਾ। ਹੈਂ, ਗੱਭਰੂ ਹੋਏ ਏਦਾਂ ਗਲਤੀਆਂ ਕੱਢਦੇ ਆ ਇੱਥੇ। ਸਾਰਿਆਂ ਨੂੰ ਪਤਾ ਵੀ ਕਿੱਦਾਂ ਗੱਭਰੂ ਗਲਤੀਆਂ ਕੱਢਦੇ ਆ। ਨਿਆਣੇ ਇੱਥੇ ਦੇ ਪੜ੍ਹੇ ਲਿਖੇ ਸਾਡੇ ਲਫ਼ਜ਼ਾਂ ਦੇ ਵਿੱਚ ਗਲਤੀਆਂ ਕੱਢਦੇ ਆ। ਪੈਲਟ ਵਾਲਾ ਸਤੂਫਾ ਲਵਾਉਣਾ ਆ ਤੇ ਹੁਣ ਤੁਹਾਨੂੰ ਦੱਸਾਂਗੇ ਵੀ ਕੀ ਪ੍ਰਾਈਸ ਹੈਗਾ ਆ, ਕੀ ਸਾਰਾ ਕੁਝ ਆ, ਕਿੱਦਾਂ ਉਹ ਪੈਂਦਾ ਆ। ਤੇ ਬਾਕੀ ਕੰਟਰੀਆਂ ਦੇ ਵਿੱਚ ਤੇ ਪਤਾ ਨਹੀਂ ਹੁਣ ਕਿਹੜੇ ਚੱਲਦੇ ਆ, ਤੇ ਹੋ ਸਕਦਾ ਗੈਸ ਵਾਲੇ, ਇੱਥੇ ਵੀ ਗੈਸ ਵਾਲੇ ਹੈਗੇ ਆ ਜ਼ਿਆਦਾ। ਤੇ ਪਰ ਅਸੀਂ ਸੋਚਿਆ ਵੀ ਪੈਲਟ ਵਾਲਾ ਲਵਾਉਣੇ, ਕਿਉਂਕਿ ਗੈਸ ਕਾਫੀ ਮਹਿੰਗੀ ਹੋ ਗਈ ਆ, ਬਿਜਲੀ ਵੀ ਬਹੁਤ ਮਹਿੰਗੀ ਆ। ਤੇ ਹੁਣ ਅਸੀਂ ਸੋਚਿਆ ਕਿ ਪੈਲਟ ਵਾਲਾ ਲੱਗੂਗਾ। ਤੇ ਹੁਣ ਦੇਖਦੇ ਆ ਵੀ ਕਿੱਦਾਂ ਹਿਸਾਬ ਕਿਤਾਬ ਆ, ਕੀ ਹੈਗਾ ਸਾਰਾ। ਤੇ ਕਰਦੇ ਆ ਹੁਣ ਚੈੱਕ ਜਾ ਕੇ ਵੀ ਕਿੰਨੇ ਦਾ ਪੈਂਦਾ ਆ, ਤੇ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਵੀਡੀਓ, ਦੇਖੀ ਚੱਲਿਓ। ਵੀ ਹੋ ਜਾਂਦਾ ਵੀ ਕਈਆਂ ਨੇ ਲਵਾਉਣਾ ਹੁੰਦਾ ਆ ਕਿਸੇ ਨੂੰ, ਚਲੋ ਆਈਡੀਆ ਮਿਲ ਜਾਂਦਾ ਆ ਵੀ ਕਿੰਨੇ ਕੁ ਚ ਪੈਂਦਾ ਆ। ਜਿਹੜੇ ਹੁਣ ਸਾਨੂੰ ਕਿਹੜਾ ਪਤਾ ਆ, ਕਿਉਂਕਿ ਆਪਾਂ ਵੀਡੀਓ ਦੇਖਦੇ ਆ ਜਾਂ ਕੁਝ ਵੀ ਦੇਖਦੇ ਆ, ਉਹਨਾਂ ਦਾ ਵੱਖਰੇ ਪ੍ਰਾਈਸ ਹੁੰਦੇ ਆ ਤੇ ਪਤਾ ਜਾ ਕੇ ਲੱਗਦਾ ਮਾਰਕੀਟ ਦੇ ਵਿੱਚ। ਉਦਾਂ ਤਾਂ ਵੈਸੇ ਕਈ ਆਨਲਾਈਨ ਵੀ ਲਾ ਜਾਂਦੇ ਆ, ਘਰੇ ਆਣ ਕੇ ਵੀ ਲਾ ਜਾਂਦੇ ਆ, ਪਰ ਉਹਨਾਂ ਦੇ ਰੇਟ ਬਹੁਤ ਹੈਗੇ ਆ। ਇਸ ਕਰਕੇ ਹੀ ਸੋਚਿਆ ਵੀ ਆਪ ਟਰਾਈ ਕਰਕੇ ਦੇਖਦੇ ਆ ਵੀ ਕਿੰਨੇ ਕੁ ਚ ਪੈਂਦਾ ਆਪਾਂ ਨੂੰ। ਤੇ ਪਹੁੰਚ ਕੇ ਹੁਣ ਤੁਹਾਨੂੰ ਕਰਦੇ ਆ, ਦੱਸਦੇ ਆ ਅਗਲੀ ਸਾਰੀ ਗੱਲਬਾਤ। ਵੀਡੀਓ ਦੇ ਨਾਲ ਬਣੇ ਰਹੋ, ਦੇਖਿਓ ਸਾਰਾ ਕੁਝ ਵੀ ਕਿੰਨੇ ਚ ਆਪਾਂ ਨੂੰ ਪੈਂਦਾ ਆ। ਅਸੀਂ ਪਹੁੰਚੇ ਹੈਗੇ ਆ ਜੀ ਟੈਕਨੋਮੱਤ। ਟੈਕਨੋਮੱਤ ਦੇ ਵਿੱਚ ਦੇਖਦੇ ਆ ਹੁਣ ਅੰਦਰ ਚੱਲ ਕੇ ਵੀ ਕੀ ਰੇਟ ਆ ਤੇ ਕਿੰਨੇ ਨੂੰ ਪੈਂਦਾ ਹੈ। ਵੀ ਗੱਭਰੂ ਆ, ਗੱਭਰੂ ਵੀ ਆ ਰਿਹਾ ਅੱਜ ਮੇਰੇ ਨਾਲ। ਹੈ ਕਰਿਆਸੋ, ਕਰਿਆਸੋ ਚ ਪੈਂਦੀ ਆ ਇਹ? ਕਰਿਆਸੋ ਆ ਟੈਕਨੋਮੱਤ। ਅੱਗੇ ਬਰੀਕੋਮਾਨ ਹੁੰਦੀ ਸੀ, ਹੁਣ ਇਹ ਟੈਕਨੋਮੱਤ ਹੋ ਗਈ। ਆਪਾਂ ਜਦੋਂ ਪੈਲਟ ਵਾਲਾ ਸਤੂਫਾ ਲਾਉਂਦੇ ਆ ਨਾ, ਆਹ ਉਹਨੂੰ ਪੈਪ ਲੱਗਦੇ ਜਿਹੜੇ ਜਦੋਂ ਇਹਦੀ ਧੂੰਆਂ ਬਾਹਰ ਜਾਣਾ। ਆਹ ਹੈਗੇ ਚਿੱਟੇ ਪੈਪ, ਆਹ ਹੈਗੇ ਆ ਕਾਲੇ ਪੈਪ, ਤਿੰਨ ਤਰ੍ਹਾਂ ਦੇ ਆਉਂਦੇ ਇੱਥੇ। ਤੇ ਇੱਕ ਆਉਂਦੇ ਆ ਜਿਹੜੇ ਸਟੀਲ ਜਿਹੇ ਦੇ ਜਿੱਦਾਂ ਹੁੰਦੇ ਆ। ਅਸੀਂ ਇਹ ਲਾਏ ਆ। ਵੈਸੇ ਸਾਰਿਆਂ ਨਾਲੋਂ ਬੈਸਟ ਜਿਹੜੇ ਆ ਕਾਲੇ ਹੁੰਦੇ ਆ, ਅਸੀਂ ਪਰ ਇਹ ਲਾਏ ਆ ਥੋੜ੍ਹੇ ਸਸਤੇ, ਯਾਨੀ ਕਿ ਇਹ ਮੀਡੀਅਮ ਆ ਜਾਂਦੇ ਆ। ਜਿਹੜੇ ਵਾਈਟ ਤੇ ਚਿੱਟੇ ਆ, ਉਹ ਸਾਰਿਆਂ ਨਾਲੋਂ ਲੋ ਕੁਆਲਿਟੀ ਹੁੰਦੀ ਆ ਤੇ ਆਹ ਮੀਡੀਅਮ ਜਿਹੀ ਹੋ ਜਾਂਦੀ ਆ। ਅਸੀਂ ਪਰ ਇਹ ਮੀਡੀਅਮ ਹੀ ਲਾਏ ਆ ਤੇ ਅਸੀਂ ਕਿਹਾ ਚਲੋ ਇਹ ਲਾ ਲੈਂਦੇ ਆ। ਇਹ ਚੀਜ਼ ਦਾ ਧਿਆਨ ਰੱਖੇ ਵੀ ਜੇ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਕਾਲੇ ਪੈਪ ਲਾਓ, ਉਹ ਜ਼ਿਆਦਾ ਵਧੀਆ ਹੁੰਦੇ ਆ। ਤੇ ਅਸੀਂ ਲਾਏ ਹੈਗੇ ਆ ਮੀਡੀਅਮ।
ਤੇ ਹੁਣ ਸਮਾਨ ਲੈ ਲਈਏ, ਪਹੁੰਚ ਗਏ ਆ ਇੱਥੇ। ਹਾਂਜੀ, ਸਮਾਨ ਖਰੀਦ ਲਿਆ ਜੀ, ਹੁਣ ਘਰ ਦੀ ਤਿਆਰੀ ਆ। ਸਮਾਨ ਲੈ ਕੇ ਤੇ ਪਿੱਛੇ ਰੱਖ ਲਿਆ ਵਾ ਤੇ ਹੁਣ ਚੱਲਦੇ ਆ ਘਰੇ ਤੇ ਪਹੁੰਚ ਕੇ ਕਰਦੇ ਆ ਫਿੱਟ, ਫਿਰ ਦਿਖਾਲਦੇ ਆ ਤੁਹਾਨੂੰ ਵੀ ਕਿੱਦਾਂ ਚੱਲਦਾ ਤੇ ਕੀ ਹਿਸਾਬ ਕਿਤਾਬ ਹੈਗਾ, ਕਿੰਨੇ ਚ ਪਿਆ, ਆਪਾਂ ਤੁਹਾਨੂੰ ਸਾਰਾ ਸਹੀ ਦੱਸਾਂਗੇ ਵੀ ਤਾਂ ਜੋ ਤੁਸੀਂ ਵੀ ਗਾਂਹ ਕਿਸੇ ਹੋਰ ਨੇ ਲਵਾਉਣਾ ਹੈਗਾ ਤੁਹਾਨੂੰ ਈਜ਼ੀ ਹੋ ਜਾਊਗਾ ਵੀ ਤੁਸੀਂ ਬਾਹਲੇ ਪੈਸੇ ਖਰਚਣ ਨਾਲੋਂ ਵੀ ਕਿੱਦਾਂ ਤੁਸੀਂ ਆਪ ਜੇ ਕਰ ਲਓ ਕੋਸ਼ਿਸ਼ ਥੋੜ੍ਹੀ ਜਿਹੀ ਤੇ ਪੈਸੇ ਦਾ ਬਚਾਅ ਹੋ ਜਾਂਦਾ। ਤੇ ਪਹੁੰਚ ਕੇ ਘਰੇ ਕਰਦੇ ਆ ਗੱਲਬਾਤ। ਮੈਂ ਕਿਹਾ ਜਿਹੜਾ ਟੀਕਾ ਲੱਗਾ ਤੈਨੂੰ ਦਿਖਾ ਦਈਏ ਫਿਰ।
ਹਾਂ, ਟੀਕਾ ਮੈਨੂੰ ਪਤਾ ਸੁੱਝ ਗਈ ਸੀ ਮੈਨੂੰ ਤਾਂ ਓਦਾਂ।
ਹਾਂ,
ਮੈਂ ਕਿਹਾ ਲੈ ਲਾ ਵੀ, ਕਰਤਾ ਕੰਮ ਇਹਨਾਂ ਨੇ ਉਹੀ।
ਕੰਮ ਕੀ ਕਰਤਾ ਦੱਸ। ਇਹ ਚੰਗਾ
ਫੇਰ ਕਹਿਣਾ ਤੈਨੂੰ ਚੀਜ਼ ਲਿਆ ਕੇ ਦਿੱਤੀ, ਏਦਾਂ ਸੁਣਾਉਂਦੇ ਹੁੰਦੇ ਮੈਨੂੰ।
ਤੈਨੂੰ ਲਿਆ ਕੇ ਦਿੱਤੀ ਆ।
ਤੁਹਾਡੇ ਘਰਾਂ 'ਚ ਵੀ ਏਦਾਂ ਹੁੰਦਾ? ਇਹ ਮੈਨੂੰ ਸੁਣਾਉਣਾ ਤੇ ਤੈਨੂੰ ਲਿਆ ਕੇ ਦਿੱਤੀ ਚੀਜ਼, ਫਿਰ ਕੀ ਆ?
ਹਾਂ, ਤੈਨੂੰ ਲਿਆ ਕੇ ਦਿੱਤੀ ਆ ਹੁਣ ਵੀ।
ਸੌਦਾ ਲੈ ਲਈਏ ਤੇ ਲੈ ਸੌਦਾ ਲਿਆ ਕੇ ਦਿੱਤਾ, ਜਿੱਦਾਂ ਮੈਂ ਇਕੱਲੀ ਖਾਂਦੀ ਹੁੰਨੀ ਹਨਾ।
ਆਹ ਚੱਲ
ਆਹ ਹੀ ਨਿੱਕਾ ਜਿਹਾ ਹੀਟਰ ਲਾਇਆ ਉਹਨਾਂ ਦਾ ਕੱਲ ਦਾ, ਮੈਨੂੰ ਤੋਂ ਵੀ ਲੱਗੇ ਹੋਏ ਆ, ਪਰ ਅਸੀਂ ਆਹ ਲੈਣ ਦਾ ਹੁਣ ਖਰਚੇ ਦਾ ਖੋ। ਇਹਨੇ ਰੋਜ਼ ਪੈਸੇ ਮੰਗਣੇ।
ਖਰਚਾ ਇਹ ਜਬ ਜਬ ਚਲੇਗਾ ਕੁਛ ਮੰਗੇਗਾ। ਇਹ
ਮੰਗਦੇ ਤਾਂ ਵੀ ਆਵੇ ਜਿਹੜੇ ਬੈਠੇ, ਇਹ ਮਿੰਟ ਮਿੰਟ ਬਾਅਦ ਖਾਂਦੇ।
ਆਹ ਸਿਸਟਮ ਸਤੂਫਾ, ਇਹ ਹੈਗਾ Stufa Pellet ਹਨਾ।
ਹਾਂਜੀ,
ਅਸੀਂ ਤਾਂ ਇਹ ਛੋਟਾ ਲਿਆਂਦਾ ਘਰ ਦੇ ਹਿਸਾਬ ਨਾਲ, ਵੀ ਕਈ ਵੱਡੇ ਵੀ ਲਾਉਂਦੇ ਆ, ਅਸੀਂ ਆਪਦੇ ਹਿਸਾਬ ਦੇ ਨਾਲ ਜਾਣੀ ਕਿ ਜਿੰਨੀ ਕੁ ਸਾਨੂੰ ਲੋੜ ਆ ਉਨਾ ਕੁ ਲਿਆ ਆ।
ਘਰ ਛੋਟਾ ਆ ਤੇ ਛੇਤੀ ਨਿੱਘਾ ਹੋਣ ਵਾਲਾ ਆ।
ਹਾਂ, ਘਰ ਛੋਟਾ ਆ। ਹਾਂ,
ਤੇ
ਇਹ ਹੈਗਾ ਆ ਵੀ ਸਿੰਗਲ ਵਾਲੀ ਆ, ਸਿੰਗਲ ਹੀ ਆ, ਸਿੰਗਲ ਪੱਖੀ ਵਾਲਾ। ਕਈ ਡਬਲ ਡਬਲ ਵਾਲੇ ਵੀ ਆਉਂਦੇ ਆ।
ਜੇ ਘਰ ਵੱਡਾ ਹੋਵੇ, ਮੰਨ ਲਓ ਵੱਡਾ ਘਰ ਹੁੰਦਾ,
ਹਾਂ, ਫੇਰ ਵੱਡਾ, ਫੇਰ ਡਬਲ ਟ੍ਰਿਪਲ ਵਾਲਾ ਲਾਉਣ ਦਾ ਫਾਇਦਾ ਹੁੰਦਾ।
ਫੇਰ ਵਿੱਚ ਦੇ ਕੇ ਵੀ ਬੰਦਾ ਵੱਡਾ ਲੈ ਸਕਦਾ, ਹੁੰਦੀ ਆ ਆਫਰ 50%।
ਆਹੋ, ਇਹ ਰੱਖ ਲਓ ਕਿਤੇ ਤੁਸੀਂ, ਮੰਨ ਲਓ ਜੇ ਕਿਤੇ ਬਹਿਣਾ ਆ, ਕਿਤੇ ਬੰਦੇ ਕੋਲ ਜਗ੍ਹਾ ਹੋਵੇ ਕਿਤੇ ਲਾਗੇ, ਉੱਥੇ ਰੱਖ ਲਓ ਬੰਦੇ ਨੇ ਖਾਣਾ ਪੀਣਾ।
ਆਹੋ, ਜਿੱਦਾਂ ਗਰਾਜਾਂ ਵੱਡੀਆਂ ਹੁੰਦੀਆਂ, ਉੱਥੇ ਲਾ ਸਕਦੇ ਆ।
ਹਾਂ ਹਾਂ, ਲਾ ਸਕਦੇ, ਬੰਦੇ ਨੇ ਬਹਿਣਾ ਆ।
ਸਕੀਮਾਂ ਆਪਾਂ ਪਹਿਲਾਂ ਕੱਢ ਲਈਦੀਆਂ ਜਿਹੜੀ ਵੀ ਕੱਢਣੀ ਹੋਵੇ।
ਇਹ ਇਹਦਾ ਸਿਸਟਮ
ਇਹ ਕਹਿੰਦੇ ਹੁੰਦੇ ਆ ਚੁੱਲ੍ਹੇ ਚੋਂ ਜਿੱਦਾਂ ਸਵਾਹ ਕੱਢੀ ਦੀ ਆ, ਸਵਾਹ ਕੱਢਣ ਵਾਲਾ ਕੰਮ ਮੇਰੇ ਸਿਰ ਤੇ ਪੈ ਗਿਆ।
ਉਹ ਅਸੀਂ ਪਹਿਲਾਂ ਲਿਆਂਦਾ ਕੱਢਣ ਵਾਲਾ ਸਵਾਹ, ਇਹ ਫਿਰ ਲਿਆਂਦਾ।
ਹਾਂ
ਹੁਣ ਇਹ ਆਇਆ ਹੈਗਾ ਆ
550।
550 ਯੂਰੋ ਦਾ ਇਕੱਲਾ ਇਹ,
ਹਾਂ,
ਤੇ ਬਾਕੀ ਜਿਹੜੇ ਪੈਪ ਆ ਉਹ ਵੱਖਰੇ ਹੈ।
90 ਯੂਰੋ ਦੇ, 90 ਯੂਰੋ ਦੇ।
ਹਾਂ, ਪੈਪ 90 ਯੂਰੋ ਦੇ ਆ।
ਉਹ ਵੀ ਆ ਨਿੱਕੀ ਜਿਹੀ ਕੰਧ ਦੇ ਉੱਪਰ ਜਾਣ ਨੂੰ ਹੀ ਸੀ ਬਸ।
ਹਾਂ, ਇੱਥੋਂ ਲੈ ਕੇ ਪੈਪ ਮਹਿੰਗੇ ਆ, ਇਹ ਪੈਪ ਥੋੜੇ ਮਹਿੰਗੇ ਹੁੰਦੇ ਉਹ ਵੀ
ਇਹ ਉਦਘਾਟਨ ਕਰਤਾ ਮੈਂ ਆਉਂਦੇ ਦਾ ਹੀ।
ਕਿ ਉਹ ਚਲ ਕੋਈ ਨਹੀਂ ਕਰ ਲਓ ਸੈੱਟ।
ਪੈਪ ਥੱਲੇ ਡਿੱਗ ਪਿਆ ਮੈਥੋਂ, ਮਾੜਾ ਚਿੱਬਾ ਹੋ ਗਿਆ।
ਤੇ ਇਹ ਪੈਪ ਥੋੜੇ ਇੱਕ ਇਦੋਂ ਵੀ ਮਹਿੰਗੇ ਆਉਂਦੇ ਆ, ਜਿਹੜੇ ਬਲੈਕ ਹੁੰਦੇ ਆ, ਬਲੈਕ ਰੰਗ ਦੇ ਨਹੀਂ ਹੁੰਦੇ, ਉਹ ਇਦੋਂ ਵੀ ਮਹਿੰਗੇ।
ਹਾਂ, ਹੂੰ
ਇਹ ਹੈਗਾ ਮੀਡੀਅਮ, ਇੱਕ ਇਦੋਂ ਵੀ ਲੋ ਹੁੰਦੇ ਆ।
ਹੂੰ ਲੋ, ਹਾਈ ਤੇ ਮੀਡੀਅਮ, ਤਿੰਨ ਟਾਈਪ ਦੀਆਂ ਕੁਆਲਿਟੀਆਂ ਆ।
ਹਾਂ, ਤਿੰਨ ਕੁਆਲਿਟੀਆਂ ਆਉਂਦੀਆਂ ਆ, ਅਸੀਂ ਫਿਰ ਮੀਡੀਅਮ ਜੇ ਲੈ ਆਉਂਦੇ, ਉਹ ਫਿਰ ਬਾਹਲੇ ਮਹਿੰਗੇ ਲੱਗਦੇ ਸਾਨੂੰ।
ਹੁਣ ਇਹ ਲਾ ਕੇ ਤੇ ਫਿਰ ਇਹਦਾ ਨਜ਼ਾਰਾ ਦੇਖ ਹੀ ਲਈਏ।
ਹਾਂ, ਇਹ ਕੀ ਹੈਗਾ ਸਿਸਟਮ ਹੁਣ ਕਰਦੇ ਆ।
ਮੈਂ ਸਵਾਹ ਕੱਢ ਕੇ ਜਾਇਆ ਕਰੂੰ ਜਾਣ ਲੱਗੇ ਕਿ ਤੁਸੀਂ ਕੱਢ ਕੇ ਜਾਇਆ ਕਰੋ?
ਉਹ ਰੋਜ਼ ਤੇ ਨਹੀਂ ਕੱਢਣ ਵਾਲੀ ਹੁੰਦੀ।
ਹਾਂ, ਆਪਾਂ ਚਲਾਉਣਾ ਕਿਤੇ ਕਿੰਨਾ, ਮਤਲਬ ਕਹਿਣ ਦਾ ਵੀ ਜਦੋਂ ਸਾਰਿਆਂ ਨੇ ਇਕੱਠੇ
ਸਾਰੇ ਦਿਨ ਤੇ ਕੰਮ ਤੇ ਰਹੀਦੇ ਸਾਰੇ ਜਾਣੇ, ਆਪਾਂ ਘਰੋਂ ਬਾਹਰ ਜਦੋਂ ਹੁੰਦੇ ਆ।
ਨਿੱਕੇ ਨੂੰ ਤਾਂ ਇੰਨਾ ਕੁ ਬਹੁਤ ਆ, ਆ ਕੇ ਮੈਂ ਚਲਾ ਲਿਆ ਕਰੂੰਗੀ ਘੜੀ ਦੀ ਘੜੀ ਰੋਟੀ ਪਾਣੀ ਖਾ ਕੇ ਤੇ ਚੱਲ।
ਪਰ ਜਿਹੜਾ ਚਲਾਉਣਾ ਚਲਾਉਣਾ ਹੀ ਪੈਣਾ, ਠੰਡ 'ਚ ਬਿਮਾਰ ਹੋਣ ਨਾਲੋਂ ਚੰਗਾ ਹੀ ਆ।
ਨਹੀਂ ਨਹੀਂ, ਵੈਸੇ ਗੱਲ ਕਰਦੀ ਆ ਵੀ
50-60 ਦੀ ਦਵਾਈ ਲਿਆਉਣ ਨਾਲੋਂ ਇੱਕ ਵਾਰੀ 'ਚ ਤਿੰਨ ਪੂਰੇ ਆ ਜਾਇਆ ਕਰਨੇ।
ਜਦੋਂ ਨਵਰਾਜ ਨਿੱਕਾ ਜਿਹਾ ਸੀ, ਆਪਾਂ ਉਦੋਂ ਕਿਰਾਏ ਵਾਲੇ ਘਰ 'ਚ ਸੀ, ਤਾਂ ਆਪਾਂ ਸਤੂਫੇ ਨਹੀਂ ਸੀ ਬੰਦ ਕੀਤੇ।
ਉਦੋਂ ਗੈਸ ਸਸਤੀ ਸੀ।
ਸੌਰੀ, ਆਪਾਂ ਸਕਾਲ ਦਾ ਮੈਂ ਤੁਸੀਂ ਕਿਹਾ ਸੀ ਦਵਾਈ ਦਵਾਉਣ ਤੋਂ ਬੈਟਰ ਆਪਣੇ ਕੋਲ ਲਾਇਸੈਂਸ ਹੈ ਨਹੀਂ ਤੇ ਤੂੰ ਚੱਲਦੇ ਰਹਿਣ ਦੇ, ਮੁੰਡਾ ਸਹੀ ਰਹੂਗਾ।
ਹਸਪਤਾਲ ਦਾ। ਹਾਂ, ਉਹ ਵਧੀਆ ਆ। ਜਿੱਦਾਂ ਹੁਣ ਇਹ ਹੁਣ ਥੋੜਾ ਜਿਹਾ ਘਰ ਪੁਰਾਣਾ ਆ, ਟਾਕੀਆਂ ਬੂਹੇ ਥੋੜੇ ਹਲਕੇ ਆ ਨਾ, ਇਹ ਚੱਕਰ ਪੈ ਜਾਂਦਾ।
ਹਾਂ, ਤੇ ਟਾਕੀਆਂ ਬੂਹੇ ਵਧੀਆ ਹੁਣ ਤਾਂ ਅੰਦਰ ਨਿੱਘਾ ਰਹਿੰਦਾ ਆ।
ਹਾਂ, ਫੇਰ ਉਹ ਪਰ ਉਹ ਹੁਣ ਗੈਸ ਬਹੁਤ ਮਹਿੰਗੀ ਆ, ਉਹਦਾ ਬਿੱਲ ਬਹੁਤ ਚੱਪਣ ਚੜਦਾ।
ਹਾਂ,
ਉਹ ਕੀ ਕਰਦਾ ਇਹ? ਇਹ ਖਾ ਪੀ ਕੇ ਤੇ ਫੇਰ ਰੌਲਾ ਪਈ ਜਾਂਦਾ।
ਹੁਣ ਕਰੀਏ ਫਿਕਸ ਇਹਨੂੰ।
ਇਹਨੂੰ ਕਰਦੇ ਆ ਫਿਕਸ ਹੁਣ। ਤੂੰ ਚਾਹ ਚੂਹ ਬਣਾ ਪੂਰਾ।
ਮੇਰਾ ਵੀ ਸਿਰ ਜਿਹਾ ਦੁਖਦਾ, ਮੈਨੂੰ ਉਹਨੇ ਆਫਰ ਤੇ ਕੀਤਾ ਸੀ ਨਿਕੋਲੇਤਾ ਨੇ, ਪਰ ਮੈਂ ਪੀਤੀ ਨਹੀਂ।
ਤੇ ਪੀ ਲੈਣੀ ਕਫੇ। ਮੈਂ ਇਹਨੂੰ ਵੀ ਕਿਹਾ ਸੀ, ਮੈਂ ਪੀ ਲਈਏ ਕਫੇ, ਕਹਿੰਦਾ ਨਹੀਂ ਪੀਣੀ।
ਉਹ ਕੈਪਸੂਲ ਵਾਲੀ ਸੀਗੀ ਜਿਹੜੀ ਮੈਂ ਉੱਥੇ ਦੂਜੇ ਘਰੇ ਪੀਣੀ ਹੁੰਦੀ ਸੀ, ਉਹ ਬਹੁਤ ਪੌਣੋਂ ਹੁੰਦੀ ਆ। ਫਿਰ ਮੇਰੇ ਮੂੰਹੋਂ ਨਾ ਨਿਕਲ ਗਈ। ਮੈਂ ਕਿਹਾ ਕਹਿਣ ਨੂੰ ਤਾਂ ਉਹਨੇ ਕਹਿਣਾ ਨਹੀਂ ਕੁਛ, ਪਰ ਹੁਣ ਨਹੀਂ ਕਹਿਣਾ ਮੈਂ।
ਹਾਂ, ਚੱਲ ਫਿਰ ਬਣਾ ਤੂੰ ਚਾਹ ਤੇ ਕਰੀਏ ਫਿੱਟ ਇਹਨੂੰ, ਫਿਰ ਫਿੱਟ ਕਰਕੇ ਦਿਖਾ ਦਿੰਦੇ ਆ।
ਬਸ ਮੈਂ ਕਿਹਾ ਓਕੇ।
ਹਾਂਜੀ, ਸਤੂਫਾ ਹੋ ਗਿਆ ਜੀ ਫਿੱਟ। ਮੈਂ ਕਿਹਾ ਦਿਖਾ ਦਈਏ ਤੁਹਾਨੂੰ ਵੀ ਸਤੂਫਾ ਚੱਲ ਪਿਆ ਆ। ਤੇ ਆ ਨਵਰਾਜ ਫੜੀ, ਆ ਫੜ, ਤੂੰ ਮੇਰਾ ਬਣ ਜਾ ਕਹਿੰਦੇ ਵੀਡੀਓਗ੍ਰਾਫਰ ਵਾਲਾ। ਤੇ ਤੁਸੀਂ ਦੇਖ ਸਕਦੇ ਆ ਚੱਲਦਾ ਸਤੂਫਾ ਪਿੱਛੇ ਪਿੱਛੇ ਹੋ ਜਾ ਨਵਰਾਜ। ਹੁਣ ਹਨੇਰਾ ਹੋ ਗਿਆ ਸਾਨੂੰ ਲੱਗਿਆ ਨੂੰ। ਤੇ ਸਤੂਫਾ ਲੱਗਾ ਆ ਤੇ ਫਿਟਿੰਗ ਕਰਤੀ ਸਾਰੀ। ਤੇ ਇਹ ਹੁਣ ਮੈਂ ਕਿਹਾ ਦੱਸ ਦਈਏ ਤੁਹਾਨੂੰ ਵੀ ਕਿੰਨੇ ਦੇ ਵਿੱਚ ਪਿਆ ਆ, ਤੇ ਤਾਂ ਕਰਕੇ ਸੀਗਾ ਵੀ ਹੁਣ ਚੱਲਣ ਦਿਆ ਆ, ਦੇਖ ਸਕਦੇ ਹੋ ਤੁਸੀਂ। ਤੇ ਇਹ ਹੈਗਾ ਆ 8 ਕਿਲੋ ਵਾਟ ਦਾ ਸਤੂਫਾ ਆ। ਤਕਰੀਬਨ ਇਹ ਪੈ ਗਿਆ ਆ 700 ਯੂਰੋ ਦੇ ਵਿੱਚ, 550, 500, 550 ਦਾ ਸਤੂਫਾ ਆ 8 ਕਿਲੋ ਵਾਟ ਦਾ। ਤੇ ਪੈਪ ਪੂਪ ਪਾ ਕੇ ਤੇ 700 ਯੂਰੋ ਦੇ ਵਿੱਚ ਪੈ ਗਿਆ, ਕੋਈ 100 ਯੂਰੋ ਦੇ ਪੈਪ ਹੀ ਆ ਤੇ ਕੋਈ ਸਾਡਾ ਆਉਣ ਜਾਣ ਦਾ ਲਾ ਲਓ ਖਰਚਾ। ਜੇ ਕਿਸੇ ਨੇ ਲਵਾਉਣਾ ਆ ਤਾਂ ਲਵਾ ਸਕਦਾ ਆ ਆਪ ਕੋਸ਼ਿਸ਼ ਕਰਕੇ, ਤੇ ਸਸਤਾ ਪੈਂਦਾ ਆ। ਜੇ ਆਪਾਂ ਉਦਾਂ ਕਿਸੇ ਤੋਂ <laughs> ਦੇਖਦੇ ਆ ਤੇ ਆਪਾਂ ਨੂੰ ਮਹਿੰਗਾ ਦੱਸਦੇ ਆ, ਤੇ ਆਪ ਕੋਸ਼ਿਸ਼ ਕਰ ਲਓ ਥੋੜੀ, ਜਿਹੜੇ ਆਪ ਲਾ ਸਕਦੇ ਆ, ਨਹੀਂ ਤੇ ਫਿਰ ਲਵਾਉਣਾ ਹੀ ਪੈਣਾ ਕਿਸੇ ਨਾ ਕਿਸੇ ਤੋਂ। ਤੇ ਬਾਕੀ ਹਰੇਕ ਚੀਜ਼ ਦਾ ਰੇਟ ਵੱਖਰਾ ਹੁੰਦਾ ਆ। ਹੁਣ ਇਹ 8 ਕਿਲੋ ਵਾਟ ਦਾ ਸਸਤਾ ਹੈ, ਇਹੀ ਛੋਟਾ ਲਵਾਇਆ ਕਿਉਂਕਿ ਸਾਡਾ ਘਰ ਛੋਟਾ ਆ, ਆਪਦੇ ਘਰ ਦੇ ਹਿਸਾਬ ਨਾਲ ਹੁੰਦਾ। ਤੁਸੀਂ 10 ਦਾ ਲਵਾ ਲਓ, 14, 18, ਜਿੰਨਾ ਵੀ ਲਵਾਉਣਾ ਲਵਾ ਸਕਦੇ ਆ। ਤੇ ਇਹ 8 ਕਿਲੋ ਵਾਟ ਦਾ ਆ। ਤੇ ਬਾਕੀ ਕਰ ਦਿਓ ਇਹ ਵੀਡੀਓ ਨੂੰ ਸ਼ੇਅਰ, ਹੋਰਾਂ ਤੱਕ ਵੀ ਪਹੁੰਚ ਜਾਵੇ। ਠੀਕ ਆ, ਦੱਸ ਦਈਏ ਇਨਫੋਰਮੇਸ਼ਨ ਇੰਨੀ ਕੁ ਸਾਂਝੀ ਤੁਹਾਡੇ ਨਾਲ ਕਰ ਦਿੰਦੇ ਆ ਵੀ ਲੱਗਿਆ ਆ ਤੇ ਵੀ ਕਿੰਨੇ ਕੁ ਦੇ ਵਿੱਚ ਪੈਂਦਾ ਆ। ਤੇ ਮੇਰਾ ਆਹ ਦੇਖ ਇੱਧਰ ਕਰਦਾ ਵਾ ਆ ਬਾਜਾ ਜਿਹਾ ਇੱਕ ਤਾਂ ਲਾਈਟ ਦੀ ਫੜ ਕੇ ਘੁੰਮੀ ਜਾਂਦਾ, ਹਟ ਜਾ। ਤੇ ਅਸੀਂ ਲਿਆਂਦਾ ਹੈਗਾ ਇਹ ਟੈਕਨੋਮੱਤ ਚੋਂ, ਬਰੀਕੋਮਾਨ ਪਹਿਲਾਂ ਜਿਹੜੀ ਸੀ ਹੁਣ ਟੈਕਨੋਮੱਤ ਹੋ ਗਈ ਆ। ਟੈਕਨੋਮੱਤ ਚੋਂ ਲੈ ਕੇ ਆਂਦਾ ਆ। ਉੱਥੇ ਕਾਫੀ ਤਰ੍ਹਾਂ ਦੇ ਪਏ ਆ, ਜਿੱਦਾਂ ਦੀ ਕਿਹੜੀ ਚੁਆਇਸ ਆ ਲਵਾ ਸਕਦਾ ਆ। ਤੇ ਆ ਪਹਿਲਾਂ ਪਤਾ ਕਰ ਲਓ ਲਵਾਉਣ ਤੋਂ ਪਹਿਲਾਂ, ਕਿਸੇ ਨੂੰ ਪੁੱਛੋ ਵੀ ਸਾਰਾ ਕਰਕੇ ਵੀ ਕਿੰਨੇ ਕੁ ਚ ਪੈਂਦਾ ਆ, ਕੋਈ ਪਤਾ ਹਿਸਾਬ ਕਿਤਾਬ ਐਸਟੀਮੇਟ ਬੰਦਾ ਲਾ ਲੈਂਦਾ। ਜਿਹੜਾ ਆਪ ਲਾ ਸਕਦਾ ਉਹ ਆਪੇ ਲਿਆਣ ਕੇ ਲਾ ਲਵੇ, ਇਹਦਾ ਕਿਹੜਾ ਬਾਹਲਾ ਕੰਮ ਹੁੰਦਾ। ਤੇ ਸਹੀ ਆ ਜੀ, ਮੈਂ ਕਿਹਾ ਦੱਸ ਦਈਏ ਤੁਹਾਨੂੰ ਇੰਨੀ ਇਨਫੋਰਮੇਸ਼ਨ, ਤੇ ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।